ਹੇ ਵਾਹਿਗੁਰੂ ਜੀ, ਤੁਸੀਂ ਮੇਰੀ ਮੰਮੀ ਨੂੰ ਠੀਕ ਕਰ ਦਿਓ। ਸਾਰੇ ਡਾਕਟਰਾਂ ਨੇ ਜਵਾਬ ਦਿੱਤਾ, ਹੁਣ ਤਾਂ ਤੁਸੀਂ ਮੇਰੀ ਮੰਮੀ ਤੇ ਮਿਹਰ ਭਰਿਆ ਹੱਥ ਰੱਖੋ ਕਿ ਉਹ ਜਲਦੀ ਜਲਦੀ ਠੀਕ ਹੋ ਜਾਣ। ਹੇ ਵਾਹਿਗੁਰੂ ਜੀ, ਮੈਂ ਆਪਦੀ ਮਾਂ ਬਿਨਾਂ ਨਹੀਂ ਰਹਿ ਸਕਦੀ ਗੀ, ਹੁਣ ਤਾਂ ਤੁਹਾਡੇ ਤੇ ਡੋਰੀਆਂ ਨੇ। ਹੇ ਵਾਹਿਗੁਰੂ ਜੀ, ਮੈਂ ਅਰਦਾਸ ਇਹੀ ਕਰਦੀ ਹਾਂ ਕਿ ਮੇਰੀ ਮੰਮੀ ਠੀਕ ਰਵੇ ਤੇ ਉਹਨੂੰ ਕੋਈ ਵੀ ਮੁਸ਼ਕਲ ਨਾ ਆਵੇ। ਪਾਣੀ ਪੀ ਲਓ ਮੰਮਾ।
ਹਾਂਜੀ ਮੇਰੀ ਧੀ।
ਹਾਂਜੀ।
ਚੰਦਰੇ ਰੋਗ ਨੇ ਨਾ ਜਮੀ ਜਾਨ ਮੇਰੀ ਔਖੀ ਕੀਤੀ ਪਈ ਆ। ਮੈਂ ਤਾਂ ਤੁਹਾਨੂੰ ਵੀ ਤਪਾਇਆ ਪਿਆਗਾ।
ਨਹੀਂ ਮੰਮੀ, ਐਦਾਂ ਨਹੀਂ ਕਹਿੰਦੇ ਹੁੰਦੇ।
ਧੀਏ, ਜੇ ਤੂੰ ਨਾ ਹੁੰਦੀ ਮੈਨੂੰ ਕੌਣ ਸਾਂਭਦਾ, ਕੌਣ ਸਾਂਭਦਾ ਮੈਨੂੰ?
ਹਾਂਜੀ ਮੰਮਾ, ਰੋਵੋ ਨਾ। ਮੰਮੀ ਜੀ, ਤੁਸੀਂ ਪਰਮਾਤਮਾ ਤੇ ਯਕੀਨ ਰੱਖਿਆ ਕਰੋ, ਸਭ ਠੀਕ ਹੋ ਜਾਊ। ਜੇ ਤੁਸੀਂ ਏਦਾਂ ਹੀ ਰੋਂਦੇ ਰਹੇ ਨਾ, ਤੁਹਾਡੀ ਤਬੀਅਤ ਠੀਕ ਨਹੀਂ, ਵਿਗੜ ਜਾਊਗੀ।
ਧੀਏ, ਰੋਨੀ ਤਾਂ ਮੈਂ ਆ, ਨਾਲੇ ਤੇ ਇੰਨੇ ਪੈਸੇ ਲੱਗੀ ਜਾਂਦੇ ਆਪਣੇ, ਨਾਲੇ ਮੈਂ ਮੰਜਾ ਫੜ ਕੇ ਬਹਿ ਗਈ, ਨਾਲੇ ਤੇਰੇ ਕੰਨੀ ਦੇਖ ਦੇਖ ਕੇ ਤਾਂ ਮੇਰੀ ਬਾਹਲੀ ਜਾਨ ਔਖੀ ਹੁੰਦੀ ਆ। ਕਿੱਥੇ ਤਾਂ ਤੂੰ ਹੱਸਣਾ ਖੇਡਣਾ ਸੀ, ਕਿੱਥੇ ਤੇਰੇ ਤੇ ਇੰਨਾ ਬੋਝ ਪਾ ਗਿਆ। ਸਾਰਾ ਦਿਨ ਮੇਰੀ ਫਿਕਰ ਕਰੀ ਜਾਂਦੀ ਰਹਿੰਦੀ ਆ।
ਲੈ, ਕੁੜੀ ਜੀ ਪਤਾ ਨਹੀਂ ਕੀ ਕਰਨ ਲੱਗ ਗਈ, ਆਏ ਨਹੀਂ ਹੈਗਾ ਵੀ ਮੈਂ ਰੋਟੀ ਖਾ ਲਾਂ, ਸਕੂਲ ਵਗ ਜਾ। ਨੀ ਲਵਲੀ, ਨੀ ਕੁੜੇ ਰੋਟੀ ਖਾ ਲਾ ਜਾ ਭਾਈ।
ਹਾਂ ਦਾਦੀ, ਹਾਕਾ ਮਾਰੀ ਆਂਦੀ ਸੀ।
ਪੁੱਤ, ਹਾਕਾ ਤਾਂ ਮੈਂ ਤੈਨੂੰ ਤਾਂ ਮਾਰਦੀ ਸੀ, ਸਕੂਲ ਵਗ ਜਾ, ਦੋ ਦਿਨ ਪਹਿਲਾਂ ਨਹੀਂ ਗਈ, ਤੇਰਾ ਮਾਸਟਰ ਨਾਂ ਕੱਟ ਦੇਣਗੇ। ਅੱਜ ਤਾਂ ਵਗ ਜਾ ਮੇਰਾ ਪੁੱਤ ਬਣ ਕੇ, ਨਾ ਰੋਟੀ ਖਾ ਲਾ, ਮਿੰਟ ਵੀਹ ਰਹਿ ਗਏ ਦੇਖ ਲਾ ਸਕੂਲ ਜਾਣ ਦੇ।
ਦਾਦੀ, ਮੈਂ ਕਿਵੇਂ ਸਕੂਲ ਜਾਵਾਂ? ਮੇਰੀ ਮੰਮੀ ਤਾਂ ਮੰਜੇ ਤੇ ਪਈ ਆ, ਨਾ ਹੀ ਮੇਰਾ ਸਕੂਲ ਜਾਣ ਦਾ ਦਿਲ ਕਰਦਾ ਤੇ ਨਾ ਹੀ ਮੈਂ ਸਕੂਲ ਜਾਵਾਂ।
ਪੁੱਤ, ਮੈਂ ਤਾਂ ਤੈਨੂੰ ਐਂ ਕਹਿਨੀ ਆ ਸਕੂਲ ਜਾਣ ਨੂੰ, ਤੂੰ ਪੜ੍ਹ ਲਿਖ ਕੇ ਨਾ ਡਾਕਟਰ ਬਣ ਜਾਏਂਗੀ, ਨਾ ਤੇਰੀ ਮਾਂ ਦਾ ਤੂੰ ਇਲਾਜ ਕਰ ਦੇਂਗੀ। ਹੈਂ, ਵਗ ਜਾ, ਪੜ੍ਹਿਆ ਦੋ ਅੱਖਰ ਪੁੱਤ।
ਦਾਦੀ, ਮੈਨੂੰ ਪਤਾ ਕਿ ਮੇਰੀ ਮੰਮੀ ਜਲਦੀ ਠੀਕ ਹੋ ਜੂਗੀ ਤੇ ਨਾਲੇ ਤੁਸੀਂ ਕਹਿੰਦੇ ਹੋ ਵੀ ਮੈਂ ਪੜ੍ਹ ਲਿਖ ਕੇ ਡਾਕਟਰ ਬਣਾ, ਡਾਕਟਰ ਬਣਨ ਤੇ ਕ- ਘੱਟੋ ਘੱਟ ਮੈਨੂੰ ਦਸ ਸਾਲ ਲੱਗਣਗੇ, ਉਹਨਾਂ ਚਿਰ ਮੇਰੀ ਮੰਮੀ ਮੰਜੇ ਤੇ ਹੀ ਪਈ ਰਹੂਗੀ।
ਖੱਬਲ ਜਿਹਾ ਕਿੱਡਾ ਕਿੱਡਾ ਹੋ ਗਿਆ, ਹੁਣ ਸਪਰੇਅ ਮਾਰੀ ਸੀ ਭੈਣਾ, ਫਿਰ ਐਡਾ ਐਡਾ ਹੋ ਜਾਂਦਾ।
ਪਾਪਾ ਜੀ, ਆ ਲਓ ਚਾਹ।
ਉਹ ਬੱਲੇ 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 ਬੱਲੇ, ਮੇਰੀ ਧੀ ਆ ਗਈ। ਆ ਜਾ ਪੁੱਤ, ਆ ਜਾ ਆ ਜਾ ਆ ਜਾ।
ਹਾਂਜੀ।
ਲੇਟ ਹੋ ਗਈ ਅੱਜ, ਘਰ ਦਾ ਕੰਮ ਕਰਨ ਲੱਗ ਗਈ ਸੀ ਕੋਈ?
ਹਾਂਜੀ ਪਾਪਾ ਜੀ, ਫਿਰ ਝਾੜੂ ਵੀ ਲਾਇਆ ਸੀ।
ਚੱਲ ਕੋਈ ਨਾ ਪੁੱਤ, ਐਂ ਕਰ, ਇਹ ਆਪਾਂ ਉੱਥੇ ਜੇ ਬਹਿ ਜਾਂਦੇ ਅੱਜ। ਕੰਮ ਤਾਂ ਫਿਰ ਪੁੱਤ ਆਈ ਆ, ਤੇਰੀ ਮਾਂ ਬਿਮਾਰ ਪਈ ਆ, ਫਿਰ ਤੈਨੂੰ ਹੀ ਕਰਨਾ ਪੈਂਦਾ ਸਾਰਾ।
ਹਾਂਜੀ।
ਹੈਂ, ਆ ਜਾ ਉਰੇ ਬਹਿ ਜਾ, ਕੋਈ ਨਾ, ਇੱਥੇ ਵਧੀਆ ਨਾਲ ਸਾਫ਼ ਜਿਹਾ ਥਾਂ।
ਹਾਂਜੀ।
ਆਏ ਹਾਏ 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 ਹਾਏ, ਤੇਰੀ ਮਾਂ ਨੂੰ ਦੇ ਆਈ ਸੀ ਦਵਾਈ?
ਹਾਂਜੀ, ਦੇਤੀ ਸੀ।
ਉਹ ਮੈਂ ਤਾਂ ਪੁੱਤ ਤੈਨੂੰ ਇੱਕ ਗੱਲ ਕਹਿਣਾ,
ਹਾਂਜੀ।
ਕਾਹਨੂੰ ਆਪਦੀ ਜ਼ਿੰਦਗੀ ਖਰਾਬ ਕਰੀ ਜਾਂਦੀ ਐ? ਤੇਰਾ ਸਕੂਲ ਚੋਂ ਨਾਂ ਕੱਟ ਦੇਣਗੇ ਪੁੱਤ, ਸਕੂਲ ਵਗ ਜਾਇਆ ਕਰ।
ਫਿਰ ਪਾਪਾ ਜੀ, ਮੰਮੀ ਵੀ ਬਿਮਾਰ ਆ, ਫਿਰ ਉਹਨਾਂ ਦਾ ਖਿਆਲ ਕੌਣ ਰੱਖੂਗਾ?
ਓਏ ਉਹ ਤਾਂ ਧੀਏ ਮੈਂ ਤੇਰੀ ਗੱਲ ਸਮਝਦਾ, ਹੁਣ ਮੈਂ ਵੀ ਕੀ ਕਰਾਂ, ਤੈਨੂੰ ਪਤਾ ਸਾਰਾ ਬੋਝ ਮੇਰੇ ਸਿਰ ਤੇ ਆ। ਹੈਂ, ਖੇਤ ਦਾ ਵੀ ਮੈਂ ਕਰਨਾ ਪੁੱਤ, ਕੋਈ ਬਾਹਰ ਅੰਦਰ ਜਾਣਾ ਉਹ ਵੀ ਮੈਂ ਜਾਣਾ, ਬੁੜੀ ਵੀ ਨਹੀਂ ਜਾ ਸਕਦੀ, ਤੈਨੂੰ ਉਹਦਾ ਹੀ ਪਤਾ ਹੈਗਾ, ਉਹ ਵੀ ਬੱਸ 'ਚ ਜਾ ਨਹੀਂ ਸਕਦੀ।
ਹਾਂਜੀ।
ਹੈਂ, ਸਾਰਾ ਮੈਨੂੰ ਦੇਖਣਾ ਪੈਂਦਾ। ਮੈਂ ਤਾਂ ਤੈਨੂੰ ਐਂ ਕਹਿੰਦਾ ਸੀ ਵੀ ਪੁੱਤ ਔਖੀ ਸੌਖੀ ਹੋਰ ਪੜ੍ਹ ਲਾ ਹਜੇ, ਖਬਰਾਂ ਕੋਈ ਨੌਕਰੀ ਮਿਲ ਜੇ ਸਰਕਾਰੀ, ਨਾਲੇ ਤੇਰੀ ਮਾਂ ਠੀਕ ਹੋ ਜੂ। ਉਹ ਸਾਰਾ ਖਰਚਾ ਦਵਾਈ ਦਾ ਤੈਨੂੰ ਪਤਾ ਪੁੱਤ ਕਿੰਨਾ ਹੁੰਦਾ?
ਹਾਂਜੀ।
ਪੰਜ ਹਜ਼ਾਰ ਰੁਪਈਆ ਮਹੀਨੇ ਦਾ ਉਹਦੀ ਦਵਾਈ ਤੇ ਲੱਗਦਾ ਇਕੱਲੇ ਤੇ। ਹੈਂ, ਫਿਰ ਘਰ ਦਾ ਊਂ ਰਾਸ਼ਨ ਪਾਣੀ ਹੋ ਜਾਂਦਾ। ਉਹ ਤਾਂ ਮੈਂ ਤੈਨੂੰ ਪਤਾ, ਮੈਨੂੰ ਪੁੱਤ ਤੇਰੇ ਤੇ ਵੀ ਬਹੁਤ ਬੋਝ ਆ।
ਪਾਪਾ ਜੀ, ਮੈਂ ਰੱਬ ਅੱਗੇ ਇਹੀ ਅਰਦਾਸ ਕਰਦੀ ਹਾਂ ਕਿ ਮੇਰੀ ਮੰਮੀ ਜਲਦੀ ਤੋਂ ਜਲਦੀ ਠੀਕ ਹੋ ਜੇ ਤੇ ਮਾਵਾਂ ਬਿਨਾਂ ਧੀਆਂ ਦੀ ਕਾਹਦੀ ਜ਼ਿੰਦਗੀ ਆ, ਤੇ ਜੇ ਰ- ਮੇਰੀ ਮੰਮੀ ਨੂੰ ਕੁਝ ਵੀ ਹੋ ਗਿਆ ਤਾਂ ਫਿਰ?
ਉਹ ਪੁੱਤ ਐ ਨਹੀਂ ਕਹਿੰਦੇ ਹੁੰਦੇ, ਕਿਉਂ ਕਮਲੀ ਹੋਈ ਆ? ਤੇਰੀ ਮਾਂ ਨੂੰ ਕੁਛ ਨਹੀਂ ਹੁੰਦਾ, ਹੋ ਜੂਗੀ ਠੀਕ, ਰੱਬ ਤੇ ਯਕੀਨ ਰੱਖਿਆ ਕਰ। ਉਹ ਨਾਲੇ ਇਹੋ ਜਿਹਾ ਕਿਹੜਾ ਡਾਕਟਰ ਆ, ਮੈਂ ਤਾਂ ਕੋਈ ਆਪਣੇ ਆਸੇ-ਪਾਸੇ ਡਾਕਟਰ ਵੀ ਨਹੀਂ ਸੱਦਿਆ। ਤੈਨੂੰ ਪਤਾ ਪੁੱਤ ਕਿੰਨੇ ਪੈਸੇ ਲੱਗ ਗਏ, ਸਾਢੇ ਚਾਰ ਕਿੱਲੇ ਜ਼ਮੀਨ ਸੀ ਆਪਣੇ ਕੋਲੇ ਤੇ ਅੱਜ ਪੁੱਤ ਉਹੀ ਤਿੰਨ ਕਿੱਲੇ ਰਹਿ ਗਈ, ਫਿਰ ਹੁਣ ਕੀ ਕਰਿਆ ਜਾਵੇ?
ਪਾਪਾ ਜੀ, ਮੈਂ ਤਾਂ ਰੱਬ ਨੂੰ ਬਹੁਤ ਅਰਦਾਸਾਂ ਕੀਤੀਆਂ ਪਰ ਰੱਬ ਨੇ ਕੁਝ ਸੁਣਿਆ ਹੀ ਨਹੀਂ।
ਸੁਣੂਗਾ ਪੁੱਤ, ਰੱਬ ਦੇ ਘਰੇ ਨਾ ਅ- ਦੇਰ ਆ ਅੰਧੇਰ ਨਹੀਂ। ਸੱਚੇ ਦਿਲੋਂ ਅਰਦਾਸ ਕਰੀਏ ਨਾ ਤਾਂ ਰੱਬ ਜ਼ਰੂਰ ਸੁਣਦਾ ਗਾ। ਚੱਲ ਕੋਈ ਨਾ, ਤੂੰ ਐਂ ਕਰ, ਤੂੰ ਜਾ ਪੁੱਤ ਘਰੇ, ਫਿਰ ਮੈਂ ਆਉਣਾ। ਚੰਗਾ?
ਠੀਕ ਆ ਪਾਪਾ ਜੀ, ਛੇਤੀ ਆ ਜਿਓ।
ਹਾਂ ਕੋਈ ਨਾ, ਆ ਲੈ ਜਾ ਲੈ। ਇਹ ਵੀ ਕਮਲੀ ਹੈ, ਕਿੰਨਾ ਬੋਝ ਪਾ ਲੈਂਦੀ ਹੈ ਦਿਮਾਗ ਤੇ, ਪਰ ਕੀ ਕਰੇ, ਮਾਂ ਦਾ ਫਿਕਰ ਹੀ ਬਾਹਲਾ ਕਰਦੀ ਹੈ। ਇਹਨੂੰ ਕੀ ਸਮਝਾਵਾਂ ਹੁਣ ਮੈਂ? ਨਾ ਸਕੂਲ ਜਾਂਦੀ ਹੈ, ਨਾ ਕੋਈ ਰੋਟੀ ਖਾਂਦੀ ਹੈ, ਨਾ ਪਾਣੀ ਪੀਂਦੀ ਹੈ। ਹੇ ਪਰਮਾਤਮਾ, ਉਹ ਤੂੰ ਹੀ ਮੇਰੀ ਬਾਂਹ ਫੜ ਲੈ ਗਰੀਬ ਦੀ, ਕਰਦੇ ਠੀਕ ਉਹਨੂੰ। ਅੱਜ ਦੇਖ ਲਓ ਪੰਜ ਸਾਲ ਹੋ ਗਏ, ਆਈਂ ਮੰਜੇ 'ਚ ਲੌਂਕੀ ਜਾਂਦੀ ਹੈ। ਨਾਲੇ ਮੈਂ ਕਿਹੜਾ ਕਿਸੇ ਦਾ ਬੁਰਾ ਕਰਿਆ। ਓਹੋ, ਗਰਮੀ ਵੀ ਬਾਹਲੀ ਆ। ਹਾਏ।
ਆ ਗਏ ਤੁਸੀਂ?
ਓਏ ਹਾਂ ਆ ਗਿਆ, ਮੈਂ ਕਿੱਥੇ ਜਾਣਾ ਸੀ। ਦਵਾਈ ਦਵੂਈ ਲੈ ਲਈ ਸੀ ਤੂੰ? ਰੋਟੀ ਖਾ ਕੇ ਬਾਣੇ ਕੋਲੇ ਜਾਂਦਾ ਸੀ ਮੈਂ ਤਾਂ, ਮੈਂ ਕਿਹਾ ਨਿਬੇੜੇ ਆਉਂਦੇ ਹਿਸਾਬ ਸੂਬ ਜਾ। ਚੱਲ ਕੋਈ ਨਾ, ਪਈ ਰਹਿ, ਬੈਠਣ ਨੂੰ ਤਾਂ ਕੀ ਆ। ਮੈਂ ਤਾਂ ਐਂ ਕਹਿੰਦਾ ਸੀ।
ਮੈਂ ਕਿਹਾ ਇੱਥੇ ਮਾਨਸਾ ਥੌਲਾ ਪਾਉਂਦਾ ਕੋਈ, ਉਹਨੂੰ ਦਿਖਾ ਕੇ ਦੇਖ ਲੈਂਦੇ, ਖਬਰਾਂ ਫਰਕ ਪੈ ਜੇ।
ਜਿੱਥੇ ਮਰਜ਼ੀ ਲੈ ਜਾਓ ਮੈਨੂੰ, ਬਸ ਮੈਨੂੰ ਠੀਕ ਕਰ ਦਿਓ, ਬਹੁਤ ਔਖੀ ਆ ਮੈਂ।
ਕੋਈ ਔਖੀ ਤਾਂ ਹੈਗੀ, ਉਹ ਤਾਂ ਮੈਨੂੰ ਪਤਾ ਹੈ। ਹੁਣ ਆਏ ਤਾਂ ਮੈਥੋਂ ਵੀ ਨਹੀਂ ਦੇਖਿਆ ਜਾਂਦਾ, ਕੋਈ ਡਾਕਟਰ ਮੈਂ ਨਹੀਂ ਛੱਡਿਆ ਆਸੇ ਪਾਸੇ।
ਇੱਕ ਧੀ ਕੰਨੀ ਦੇਖ ਕੇ ਤਾਂ ਬਾਹਲੀ ਜਾਨ ਔਖੀ ਹੁੰਦੀ।
ਚੱਲ ਤੂੰ ਉਹਦੇ ਕੋਲੇ ਨਾ ਵਾਹਲਾ ਕਰਿਆ ਕਰ, ਮੁੜ ਕੇ ਉਹ ਦਿਮਾਗ ਤੇ ਬੋਝ ਪਾ ਜਾਂਦੀ ਹੈ। ਅੱਜ ਖੇਤ ਚਾਹ ਫੜਾਉਣ ਗਈ ਸੀ ਮੈਨੂੰ, ਬਸ ਉੱਥੇ ਵੀ ਤੇਰੀਆਂ ਗੱਲਾਂ ਕਰੀ ਜਾਂਦੀ ਹੈ।
ਮੈਂ ਤਾਂ ਐਂ ਪਈ ਸੋਚੀ ਜਾਂਦੀ ਰਹਿੰਦੀ ਹਾਂ, ਰੱਬ ਨੇ ਇੱਕ ਔਲਾਦ ਦਿੱਤੀ ਹੈ, ਉਹ ਵੀ ਨਹੀਂ ਮੈਂ ਤਾਂ ਸੰਭਾਲ ਕੇ ਪਾਲ ਸਕੀ। ਐਡਾ ਵੱਡਾ ਡੰਡ ਲਾਤਾ ਰੱਬ ਨੇ ਮੈਨੂੰ।
ਉਹ ਚੱਲ ਕੋਈ ਨਾ, ਇਹ ਤਾਂ ਕਰਮਾਂ ਦੀਆਂ ਖੇਡਾਂ ਨੇ।
ਮੇਰੇ ਤਾਂ ਪਤਾ ਨਹੀਂ ਕਿਹੜੇ ਮਾੜੇ ਕਰਮਾਂ ਦੀ ਸਜ਼ਾ ਮਿਲਦੀ ਆ।
ਚੱਲ ਕੋਈ ਨਾ, ਤੂੰ ਆਰਾਮ ਕਰ ਲੈ ਤੇ ਮੈਂ ਨਹਾ ਕੇ ਨਾ ਰੋਟੀ ਖਾ ਕੇ ਜਾ ਆਇਆ ਮੈਂ ਬਾਣੀਏ ਕੋਲੇ। ਉਹਦਾ ਹੀ ਫੋਨ ਆਇਆ ਸੀ, ਕੱਲ ਵੀ ਆਈ ਜਾਂਦਾ ਸੀ, ਉਹਦਾ ਹਿਸਾਬ ਕਿਤਾਬ ਨਿਬੇੜਿਆ ਮੈਂ।
ਇਦੋਂ ਤਾਂ ਰੱਬ ਚੱਕ ਹੀ ਲਵੇ ਮੈਨੂੰ। ਇੰਨੇ।
ਓਹ ਬਾਹਲੀ ਗਰਮੀ।
ਲੈ ਪੁੱਤ, ਆ ਗਿਆ ਤੂੰ?
ਉਹ ਆ ਗਿਆ ਮੈਂ ਤਾਂ, ਕੀ ਹੁਣ ਜਾਣਾ ਸੀ ਇੱਧਰ ਬਾਣੀਏ ਕੋਲੇ।
ਆ ਲੈ ਚਾਹ ਪੀ ਲੈ ਪੁੱਤ। ਪੁੱਤ, ਮੈਂ ਤਾਂ ਤੈਨੂੰ ਐਂ ਕਹਿਨੀ ਆ, ਆ ਤੇਰੇ ਤਾਏ ਕੇ ਦੇਖ ਲਾ ਮੁੰਡਾ ਹੋਇਆਗਾ, ਨਿੰਮ ਬੰਨਿਆ ਹੋਇਆ। ਮੈਨੂੰ ਵੀ ਆਏਂ ਆ ਜੇ ਮੇਰੇ ਵੀ ਇੱਕ ਪੋਤਾ ਹੋ ਜੇ।
ਤੇਰਾ ਦਿਮਾਗ ਖਰਾਬ ਹੋ ਗਿਆ ਮਾਤਾ, ਹੈਂ? ਉਹ ਮੇਰੇ ਤਾਂ ਪਹਿਲੇ ਹੀ ਕਿੰਨਾ ਬੋਝ ਪਿਆ ਪਿਆ, ਮੈਂ ਤਾਂ ਪਹਿਲੇ ਹੀ ਰੱਬ ਦਾ ਮਾਰਿਆ ਪਿਆ। ਉਹਦੇ ਵੀ ਨੀ ਨਿਗਾਹ ਮਾਰ ਲਾ ਮਾੜੀ ਮੋਟੀ, ਪਤਾ ਨਹੀਂ ਕਿਹਦੇ ਕੋਲੇ ਜਾਨੀ ਹੈ, ਕਿਹੜਾ ਤੈਨੂੰ ਇਹੋ ਜਿਹੀਆਂ ਪੜਤਾਂ ਪੜਾਉਂਦਾ। ਇੱਕ ਧੀ ਹੈਗੀ ਆ, ਹੈਂ, ਖਰਚੇ ਤਾਂ ਪਹਿਲਾਂ ਹੀ ਲੋਟ ਆਉਂਦੇ। ਪਤਾ ਨਹੀਂ ਕਿਹਦੇ ਕੋਲੇ ਵਗ ਜਾਂਦੀ ਹੈ, ਪੁੱਠੀਆਂ ਸਿੱਧੀਆਂ ਸੁਣੀ ਜਾਂਦੀ ਹੈ।
ਤਾਂ ਤੂੰ ਤਾਂ ਮੇਰੇ ਗਲ ਪੈ ਜਾਨਾ ਗਾ ਨਾ, ਮੈਂ ਕਿਹਦੇ ਕੋਲੇ ਜਾਂਦੀ ਆ, ਕੌਣ ਮੈਨੂੰ ਪੜਤਾ ਪੜਾਉਂਦਾ ਗਾ? ਹੈਂ, ਮੈਨੂੰ ਆਏਂ ਆ ਵੀ ਮੇਰੇ ਪੁੱਤ ਦੀ ਵੀ ਦੇਲੀ ਵੱਜ ਜੇ। ਹੈਂ, ਕੁੜੀਆਂ ਤਾਂ ਨਾ ਬੇਗਾਨਾ ਧਨ ਹੁੰਦੀਆਂ ਨੇ, ਵਿਆਹ ਕੇ ਵੀ ਉਹ ਆਪਦੇ ਘਰੇ ਹੀ ਤੋਰਨੀ ਆਪਾਂ ਨੇ, ਉਹ ਕਿਹੜਾ ਘਰੇ ਰੱਖ ਲਾਂਗੇ ਆਪਾਂ, ਰਾਜੇ ਮਹਾਰਾਜਿਆਂ ਤੋਂ ਨਹੀਂ ਰੱਖੀਆਂ ਗਈਆਂ।
ਮੇਰੀ ਗੱਲ ਸੁਣ, ਉਹ ਜਿਨ੍ਹਾਂ ਦੇ ਕੁੜੀਆਂ ਵੀ ਹੈ ਨਹੀਂ ਉਹ ਕੀ ਕਰਨ ਫਿਰ? ਉਹ ਫਾਹਾ ਲੈ ਲੈਣ, ਹੈਂ? ਨਾਲੇ ਜਵਾਕ ਤਾਂ ਰੱਬ ਦੀ ਦੇਣ ਹੈ, ਕੋਈ ਕੁੜੀ ਹੋ ਜਾਂਦੀ ਆ, ਕਈ ਵਾਰੀ ਮੁੰਡਾ ਹੋ ਜਾਂਦਾ। ਨਾਲੇ ਲੋਕਾਂ ਦੀਆਂ ਗੱਲਾਂ 'ਚ ਨਾ ਆਇਆ ਕਰ, ਘਰੇ ਬਹਿ ਜਾਇਆ ਕਰ, ਰੱਬ ਦਾ ਨਾਂ ਲੈ ਲਿਆ ਕਰ, ਕੋਈ ਗੁਰੂ ਘਰੇ ਜਾਇਆ ਕਰ, ਆਪਦੀ ਨੂੰਹ ਦੀ ਸੁੱਖ ਮੰਗ ਲਿਆ ਕਰ। ਕਿਹੜੇ ਹਾਲਾਤਾਂ 'ਚੋਂ ਨਿਕਲਦੇ ਆਪਾਂ ਦੇਖ ਲੈ, ਹਜੇ ਉਹਦਾ ਕੋਈ ਪਤਾ ਨਹੀਂ ਵੀ ਠੀਕ ਹੋਊ ਕਿ ਨਹੀਂ ਹੋਊ, ਹੈਂ? ਹੋਰ ਹੀ ਪਤਾ ਨਹੀਂ ਕਿੱਥੋਂ ਸਿੱਖ ਕੇ ਆਉਂਦੀ ਹੈ।
ਪੁੱਤ, ਬਥੇਰੀਆਂ ਸੁੱਖਾਂ ਸੁੱਖ ਦੀਆਂ ਕੀ ਠੀਕ ਹੋ ਜੇ, ਮੈਂ ਵੀ ਪੋਤੇ ਦਾ ਮੂੰਹ ਦੇਖ ਲਾਂ। ਹੈ।
ਚੱਲ ਕੋਈ ਨਾ, ਮੈਂ ਤਾਂ ਮਾੜਾ ਜਿਹਾ ਬਾਣੀਏ ਕੋਲੇ ਜਾਂਦਾ ਸੀ, ਆ ਤੂੰ ਹੋਰ ਹੀ ਰੀਲ ਸੁਣਾਤੀ ਮੈਨੂੰ ਰਾਮ ਰੀਲਾ।
ਪੁੱਤ ਤੈਨੂੰ ਤਾਂ ਰੀਲ ਲੱਗਦੀ ਆ, ਮੈਨੂੰ ਪੁੱਛ ਕੇ ਦੇਖ ਨਾ, ਜਦੋਂ ਮੈਂ ਆਪਦੇ ਘਰ ਕਣੀ ਨਿਗਾਹ ਮਾਰਦੀ ਹੈਗੀ, ਉਹ ਮੰਜੇ ਤੇ ਪਿਆ ਗਾ ਹੈ, ਮੈਨੂੰ ਮੇਰੇ ਘਰੇ ਕੁਛ ਵੀ ਨਹੀਂ ਦੀਂਦਾ ਹੈਗਾ। ਤੂੰ ਆਪ ਹੀ ਸਿਆਣਾ ਗਾ। ਚੱਲ ਤੂੰ ਤਾਂ ਮੇਰੀ ਇੱਕ ਵੀ ਨਹੀਂ ਸੁਣੀ ਕਦੇ, ਨਾ ਹੀ ਤੂੰ ਪਹਿਲਾਂ ਸੁਣੀ ਸੀ, ਨਾ ਹੀ ਤੂੰ ਹੁਣ ਸੁਣੀ ਆ। ਜੇ ਮੈਂ ਉਦੋਂ ਕਿਹਾ ਸੀ ਚੱਲ ਇਹਦੇ ਧਾਗਾ ਤਵੀਤ ਪਵਾ ਦਿੰਨੇ ਹੈਗੇ, ਤੂੰ ਉਦੋਂ ਨਹੀਂ ਮੰਨਿਆ।
ਕੋਈ ਕੁਛ ਨਹੀਂ ਰੱਖਿਆ ਤਾਗੇ ਤਬੀਤਾਂ 'ਚ, ਊਈਂ ਨਾ ਘਰ ਲਟਾਈ ਜਾਇਆ ਕਰ। ਹੈਂ, ਕੀ ਰੱਖਿਆ ਪਖੰਡੀ ਬਾਬਿਆਂ ਕੋਲੇ? ਕੁਛ ਨਹੀਂ ਰੱਖਿਆ ਹੋਇਆ।
ਪੁੱਤ ਪਖੰਡ ਤਾਂ ਕਿਉਂ ਨੇਗੇ, ਕੋਈ ਤਾਂ ਹੱਲ ਹੁੰਦਾ ਹੀ ਹੈਗਾ। ਚੱਲ ਤੇਰੀ ਮਰਜ਼ੀ ਹੈਗੀ, ਤੂੰ ਤਾਂ ਜੀ ਜੋ ਮੇਰੇ ਗਲ ਪੈਨੇ ਹੋਗੇ। ਉਹ ਮੰਜੇ ਤੇ ਪਈ ਆ, ਉਹ ਕੁੜੀ ਨੂੰ ਅੱਜ ਸਕੂਲ ਜਾਣ ਨੂੰ ਕਿਹਾ, ਉਹ ਸਕੂਲ ਵੀ ਨਹੀਂ ਗਈ।
ਚੱਲ ਕੋਈ ਨਾ, ਨਹੀਂ ਤਾਂ ਤੂੰ ਚਾਹ ਪੀਣੀ ਦੁੱਬਰ ਕਰ ਦਿੰਨੀ ਹੈ।
ਲੈ ਜੇ ਚੰਗਾ ਕਹਿਨੀ ਆ, ਉਹ ਵੀ ਮੇਰੀ ਗੱਲ ਕਹੀ ਮਾੜੀ ਲੱਗਦੀ ਹੈਗੀ। ਇਹ ਮੇਰਾ ਪੁੱਤ ਹੋ ਕੇ ਮੇਰੀ ਗੱਲ ਵੀ ਨਹੀਂ ਸੁਣਦਾ ਹੈਗਾ। ਚੱਲ ਮਨਾ, ਹੁਣ ਆਪ ਚਾਹ ਛੱਡ ਗਿਆ ਨਾ। ਜੇ ਮੈਨੂੰ ਐਂ ਪਤਾ ਹੁੰਦਾ ਵੀ ਇਹਨੇ ਚਾਹ ਪੀਂਦੇ ਨੇ ਚਾਹ ਹੀ ਛੱਡ ਦੇਣੀ ਆ, ਮੈਂ ਗੱਲ ਹੀ ਨਹੀਂ ਤੋਰਦੀ ਸੀ।
ਗਲ ਗਈ ਵੀ ਬਸ, ਹੁਣ ਦੇਖਦੇ ਹਾਂ ਨਵੀਂ ਲਿਆਵਾਂਗੇ, ਪਰ ਨਵੀਂ ਕਢਾਈ ਆ ਜੂਗੀ ਜਾਂ ਇਕੱਲੇ ਪਵਾ ਲੈਂਦੇ ਆਂਗੇ ਹੱਥੇ। ਕਿਹਦਾ ਆ ਗਿਆ ਤਾਂ ਫੋਨ ਆਉਂਦਾ, ਡਰ ਵੀ ਇੰਨਾ ਲੱਗਦਾ। ਹੈਲੋ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਹੋ ਠੀਕ ਹੋ ਜੀ? ਹਾਂਜੀ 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 ਹਾਂਜੀ, ਮੈਂ ਉਹਦਾ ਬੇਟੇ ਡੈਡੀ ਬੋਲਦਾ ਜੀ। ਹਾਂਜੀ ਸਰ, ਹਾਂਜੀ ਹਾਂਜੀ। ਨਾ ਕੱਟ ਦੋਗੇ? ਨਹੀਂ ਨਹੀਂ ਜੀ, ਨਹੀਂ ਨਹੀਂ ਨਹੀਂ, ਨਾ ਨਾ ਕੱਟਿਓ ਜੀ, ਕੋਈ ਗੱਲ ਨਹੀਂ, ਮੈਂ ਕਰਦਾ ਗੱਲ। ਉਹ ਨਾ ਥੋੜ੍ਹਾ ਜਿਹੇ ਬਿਮਾਰ ਸੀਗੇ ਜੀ ਘਰ ਦੇ, ਫਿਰ ਉਹਦਾ ਕਰਕੇ ਨਾ ਕੰਮ ਹੋ ਜਾਂਦਾ ਘਰ ਦਾ, ਵਿਚਾਰੀ ਆਪ ਹੀ ਕਰਦੀ ਹੈ ਸਾਰਾ। ਹਾਂਜੀ ਹਾਂਜੀ, ਨਹੀਂ ਨਹੀਂ, ਨਾ ਨਾ ਕੱਟਿਓ ਜੀ, ਬੇਨਤੀ ਆ। ਕੋਈ ਗੱਲ ਨਹੀਂ, ਮੈਂ ਘਰੇ ਹੀ ਆਂਗਾ, ਉਹਨੇ ਇੱਕ ਵਾਰੀ ਆ ਜਾਣ ਤੇ ਇੱਧਰ ਗਈ ਵੀ ਆ ਗੁਆਂਢੀਆਂ ਦੇ ਘਰੇ, ਤੇ ਮੈਂ ਗੱਲ ਕਰਦਾਂਗਾ। ਤੇ ਤੁਸੀਂ ਅੱਜ ਦਾ ਦਿਨ ਦਿਓ, ਕੋਈ ਨਾ, ਕੱਲ੍ਹ ਨੂੰ ਮੈਂ ਸਕੂਲ ਲਾਜ਼ਮੀ ਭੇਜੂੰਗਾ ਜੀ। ਹਾਂਜੀ ਹਾਂਜੀ ਹਾਂਜੀ, ਨਹੀਂ ਬੇਨਤੀ ਹੈ ਸਰ, ਬਸ ਅੱਜ ਦਾ ਦਿਨ ਹੀ, ਸਵੇਰੇ ਮੈਂ ਭੇਜ ਦੂੰਗਾ ਜੀ, ਮੈਂ ਆਪ ਛੱਡ ਕੇ ਜਾਊਂਗਾ, ਕੋਈ ਉਹ ਨਹੀਂ ਗਾ। ਠੀਕ ਹੈ ਜੀ, ਮਿਹਰਬਾਨੀ।
ਸਕੂਲ ਚੋਂ ਫੋਨ ਆ ਗਿਆ ਪ੍ਰਿੰਸੀਪਲ ਦਾ, ਕਹਿੰਦਾ ਨਾਂ ਕੱਟ ਦਾਂਗੇ ਨਹੀਂ ਕੁੜੀ ਨੂੰ ਸਕੂਲ ਛੱਡ ਕੇ ਜਾ। ਹੁਣ ਉਹ ਕਹਿੰਦੀ ਮੈਂ ਜਾਣਾ ਨਹੀਂ। ਹੁਣ ਕਰਾਂ ਤਾਂ ਕਰਾਂ ਕੀ? ਇੱਕ ਵਾਰੀ ਇਹਦੀ ਮਾਂ ਨਾਲ ਗੱਲ ਕਰਕੇ ਦੇਖਦਾ ਮੈਂ।
ਕਿਹਦਾ ਫੋਨ ਆਇਆਗਾ?
ਓਏ ਫੋਨ ਤਾਂ ਕਿਹਦਾ ਆਉਣਾਗਾ, ਸਕੂਲ ਚੋਂ ਆਇਆ ਸੀ ਪ੍ਰਿੰਸੀਪਲ ਦਾ। ਚੱਲ ਕੋਈ ਨਾ ਪਈ ਰਹਿ, ਕੋਈ ਨਾ। ਆਏ ਹਾਏ, ਤੂੰ ਕਾਹਨੂੰ ਉਹ ਕਰਦੀ ਆਂ, ਤੂੰ ਤਾਂ ਪਈ ਰਿਹਾ ਕਰ।
ਆਈ ਓਏ ਮੇਰੇ ਰੱਬਾ, ਕਿਹੜੇ ਜਨਮਾਂ ਦਾ ਡੰਡ ਲਾਈ ਜਾਂਦਾ।
ਉਹ ਤਾਂ ਪ੍ਰਿੰਸੀਪਲ ਦਾ ਆਇਆ ਸੀ।
ਕੀ ਕਹਿੰਦਾ ਸੀ?
ਕਹਿਣਾ ਕੀ ਹੈਗਾ, ਕਹਿੰਦਾ ਬਾਈ ਕੁੜੀ ਨੂੰ ਛੱਡ ਕੇ ਜਾਇਆ ਕਰੋ ਤੇ ਜੇ ਨਹੀਂ ਭੇਜਣੀ ਤਾਂ ਇਹਦਾ ਨਾਂ ਕੱਟਣ ਲੱਗੇ ਅਸੀਂ। ਉਹ ਮੈਂ ਕਿਹਾ ਕੋਈ ਗੱਲ ਨਹੀਂ ਸਾਹਿਬ ਬਹਾਦਰ, ਗਰੀਬ ਬੰਦੇ ਆ, ਕਾਹਨੂੰ ਨਾਂ ਕੱਟਣਾਗਾ। ਮੈਂ ਕਿਹਾ ਘਰ ਦੇ ਬਿਮਾਰ ਆ, ਉਹ ਘਰੇ ਕੰਮ ਕਰਨ ਲੱਗ ਜਾਂਦੀ ਆ, ਲੇਟ ਹੋ ਜਾਂਦੀ ਆ। ਮੈਂ ਕਿਹਾ ਤੜਕੇ ਮੈਂ ਆਪ ਛੱਡ ਕੇ ਜਾਊਂਗਾ। ਦੀਦੀ ਨਹੀਂ ਕਿੱਧਰ ਗਈ ਉਹ?
ਇਹਨਾਂ ਦੇ ਘਰੇ ਗਈ ਹੋਈ ਆ, ਮੈਨੂੰ ਦੱਸ ਕੇ ਗਈ ਸੀ ਜਾਂਦੀ ਹੋਈ।
ਹੈਂ ਪੁੱਤ
ਹਾਏ ਉਹਦੇ ਨਾਲ ਗੱਲ ਕਰ ਲੋ।
ਆ ਗਈ ਲੈ, ਆ ਜਾ ਉਰੇ ਆ, ਬੈਠ ਇੱਥੇ।
ਮੇਰਾ ਕੀ ਪਤਾ ਕਦੋਂ ਠੀਕ।
ਉਹ ਪੁੱਤ ਤੇਰਾ ਸਕੂਲ ਚੋਂ ਫੋਨ ਆਇਆ ਸੀ ਪ੍ਰਿੰਸੀਪਲ ਦਾ, ਉਹ ਕਹਿੰਦਾ ਕੁੜੀ ਦਾ ਨਾਂ ਕੱਟਣ ਲੱਗੇ ਆ, ਜਾਂ ਕਹਿੰਦਾ ਸਕੂਲ ਤੋਰ ਦਿਆ ਕਰੋ। ਪੁੱਤ ਮੈਂ ਤੇਰੇ ਮੂਹਰੇ ਹੱਥ ਬੰਨ੍ਹਦਾ, ਕਾਹਨੂੰ ਆਪਦੀ ਜ਼ਿੰਦਗੀ ਖਰਾਬ ਕਰਦੀ ਐ
ਡੈਡੀ, ਮੈਂ ਤੁਹਾਨੂੰ ਇੱਕ ਵਾਰ ਕਹਿਤਾ ਨਾ, ਨਹੀਂ ਜਾਣਾ ਮੈਂ ਸਕੂਲ ਆਪਦੀ ਮੰਮੀ ਨੂੰ ਛੱਡ ਕੇ।
ਮੇਰਾ ਪੁੱਤ ਗੱਲ ਸੁਣ, ਮੇਰਾ ਕੀ ਆ, ਦੇਖ ਕਿੰਨੇ ਸਾਲ ਹੋ ਗਏ ਮੈਂ ਤਾਂ ਇੱਥੇ ਮੰਜੇ ਤੇ ਪਈ ਆ। ਧੀਏ ਤੂੰ ਮੇਰੇ ਕਰਕੇ ਆਪਦੀ ਜ਼ਿੰਦਗੀ ਕਿਉਂ ਖਰਾਬ ਕਰੀ ਜਾਂਦੀ ਆ? ਮੈਂ ਤਾਂ ਤੈਨੂੰ ਕਾਸੇ ਦਾ ਸੁੱਖ ਨਹੀਂ ਦੇ ਸਕੀ। ਤੂੰ ਹੁਣ ਪੜ੍ਹ ਲਿਖ ਜਾਏਂਗੀ, ਸਾਡੀ ਵੀ ਆਤਮਾ ਸੌਖੀ ਹੋ ਜਾਊਗੀ, ਖਾਸ ਕਰਕੇ ਮੇਰੀ ਵੀ ਮੇਰੀ ਧੀ ਮੇ- ਮੇਰੇ ਕਰਕੇ ਪੜ੍ਹਾਈ ਤੋਂ ਤਾਂ ਨਹੀਂ ਰਹੀ।
ਪੁੱਤ।
ਧੀ ਬਣ ਕੇ ਮੈਂ ਤੇਰੇ ਹੱਥ ਬੰਨ੍ਹਦੀ ਆ ਤੇਰੇ ਮੂਹਰੇ।
ਮੰਮੀ, ਹੱਥ ਨਾ ਜੋੜੋ, ਮੈਂ ਵੀ ਆਈ ਚਾਹੁੰਦੀ ਹਾਂ ਤੁਸੀਂ ਠੀਕ ਹੋ ਜਾਓ।
ਕੋਈ ਨਾ ਹੋ ਜੂ ਠੀਕ ਪੁੱਤ, ਕੋਈ ਨਾ, ਉਹ ਤੋਂ ਫਿਕਰ ਨਾ ਕਰ, ਠੀਕ ਹੋ ਜੂਗੀ।
ਹਾਏ ਪੁੱਤ,
ਪਰ ਤੇਰੀ ਜ਼ਿੰਦਗੀ ਦਾ ਸਵਾਲ ਆ ਪੁੱਤ, ਉਹ ਅਸੀਂ ਤਾਂ ਅਨਪੜ੍ਹ ਹੈਗੇ ਆਂਗੇ, ਤੇਰੀ ਜ਼ਿੰਦਗੀ ਖਰਾਬ ਹੋ ਜੂ ਧੀਏ, ਲੰਮੀ ਨਿਗਾਹ ਮਾਰ।
ਨਾਲੇ ਪੁੱਤ ਮੇਰਾ ਕੀ ਪਤਾ ਮੈਂ ਕਦੋਂ ਠੀਕ ਹੋਊਂਗੀ, ਜਦੋਂ ਇੰਨੇ ਸਾਲਾਂ 'ਚ ਨਹੀਂ ਹੋਈ ਠੀਕ, ਹੁਣ ਕੀ ਪਤਾ।
ਚੱਲ ਕੋਈ ਨਾ, ਇਹੋ ਜਿਹੀ ਗੱਲ ਨਾ ਕਰਿਆ ਕਰ, ਤੈਨੂੰ ਮੈਂ ਹਜ਼ਾਰ ਵਾਰੀ ਕਹਿਤਾ, ਉਹ ਜਵਾਕੜੀ ਦੇ ਬੋਝ ਪੈਂਦਾਗਾ, ਤੂੰ ਵੀ ਨਾ ਜਾਣ ਜਾਣ ਕੇ ਇੱਥੇ ਗੱਲਾਂ ਕਰਦੀ ਐ ਪੁੱਤ।
ਮੈਂ ਇਹਨੂੰ ਸੱਚਾਈ ਦੱਸਦੀ ਆ, ਇਹਨੂੰ ਸਮਝਾਉਣੀ ਆ। ਧੀਏ ਮੇਰੇ ਕਰਕੇ ਆਪਦੀ ਜ਼ਿੰਦਗੀ ਨਾ ਖਰਾਬ ਕਰ।
ਉਹ ਚੱਲ ਕੋਈ ਨਾ ਪੁੱਤ, ਮੇਰੀ ਗੱਲ ਸੁਣ, ਤੂੰ ਮੇਰਾ ਸਿਆਣਾ ਪੁੱਤ ਐ, ਤੇ ਤੋਂ ਕਦੇ ਮੈਂ ਕੁਝ ਨਹੀਂ ਲੁਕੋਇਆ। ਮੇਰਾ ਪੁੱਤ ਤੂੰ ਸਕੂਲ ਜਾਇਆ ਕਰ, ਜੇ ਤੂੰ ਪੜ੍ਹੀ ਆ ਪੜ੍ਹ ਲੇਗੀ ਨਾ, ਕੋਈ ਡਾਕਟਰ ਲੱਗ ਜਾਏਗੀ, ਕਿਸੇ ਨੌਕਰੀ ਤੇ ਲੱਗ ਜਾਏਗੀ। ਉਹ ਮੈਂ ਖੇਤੀ ਕਿੰਨਾ ਕੁ ਚਿਰ ਕਰੂੰਗਾ?